ਸੱਤ ਸੌ ਤੋਂ ਵੱਧ ਕਿਸਾਨਾਂ ਦੀ ਜਿਹੜੀਆਂ ਸ਼ਹੀਦੀਆਂ ਹੋ ਗਈਆਂ, ਮੌਤਾਂ ਹੋ ਗਈਆਂ, ਲੱਗਦਾ ਕੋਈ ਮੁੱਲ ਨਹੀਂ ਪਿਆ ਇਸ ਹਿਸਾਬ ਦੇ ਨਾਲ ਜੇ ਸਰਕਾਰ ਨੇ ਦੁਬਾਰਾ ਖੇਤੀ ਕਾਨੂੰਨ ਲਾਗੂ ਕਰ ਦਿੱਤੇ ਆ ਤੇ?
ਸਰਕਾਰ ਨੂੰ ਇਹ ਚੇਤਾਵਨੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਸੇ ਤਰ੍ਹਾਂ ਦਾ ਸੰਘਰਸ਼ ਜਿਹੜਾ ਉਹ ਫਿਰ ਦੁਬਾਰਾ ਹੋ ਸਕਦਾ।
ਹੁਣ ਸੰਯੁਕਤ ਕਿਸਾਨ ਮੋਰਚਾ ਕੀ ਡੱਲੇਵਾਲ ਸਾਹਿਬ ਦੀ ਮੌਤ ਉਡੀਕ ਰਿਹਾ ਵੀ ਕਦੋਂ ਸ਼ਹੀਦੀ ਦੇਣਗੇ, ਕਦੋਂ ਪੂਰੀ ਹੋਣਗੇ ਤੇ ਸ਼ਾਇਦ ਅਸੀਂ ਉਦੋਂ ਦਿੱਲੀ ਨੂੰ ਕੂਚ ਕਰਾਂਗੇ?
ਦੇਖੋ, ਮਾਈਗ੍ਰੇਸ਼ਨ ਅੱਜ ਤੋਂ ਨਹੀਂ, ਮਾਈਗ੍ਰੇਸ਼ਨ ਕਈ ਸਾਲਾਂ ਤੋਂ ਚੱਲਦੀ ਰਹੀ ਆ।
ਹੁਣ ਤਾਂ ਬਿਲਕੁਲ ਪੰਜਾਬ ਖਾਲੀ ਹੁੰਦਾ ਜਾ ਰਿਹਾ ਜੀ।
ਨਹੀਂ, ਹੁਣ ਵਾਪਸੀ ਵੀ ਹੋਊਗੀ। ਹੁਣ ਕਈ ਦੇਸ਼ਾਂ ਨੇ ਸਖਤਾਈਆਂ ਕਰਤੀਆਂ, ਕਈ ਲੋਕ ਹੁਣ ਸਮਝ ਰਹੇ ਆ।
ਪ੍ਰਧਾਨ ਜੀ, ਡੀਸੀ ਦਫ਼ਤਰ ਅੰਮ੍ਰਿਤਸਰ ਦਾ ਤੁਸੀਂ ਘਿਰਾਓ ਕੀਤਾ ਹੋਇਆ, ਆਉਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲਾਂ ਵੀ ਡਾਢੀਆਂ ਹੋਣਗੀਆਂ। ਇਹਦੇ ਨਾਲ ਕੇਂਦਰ ਸਰਕਾਰ ਨੂੰ ਕੀ ਫਰਕ ਪੈਣਾ? ਕੰਮ ਤਾਂ ਪੰਜਾਬ ਦੇ ਲੋਕਾਂ ਨੇ ਇੱਥੋਂ ਕਰਵਾਉਣੇ ਹੁੰਦੇ ਆ।
ਅਸੀਂ ਚਾਹੁੰਦੇ ਆ ਵੀ ਉਹ ਵੀ ਨਾਲ ਰਲਣ, ਕੋਈ ਸਾਂਝਾ ਮੋਰਚਾ ਉਲੀਕਿਆ ਜਾਵੇ। ਇਹ ਜਿਹੜਾ ਹਾਕਮ ਆ, ਇਹ ਬੜਾ ਕਠੋਰ ਹਾਕਮ ਆ।
ਜਿੱਥੇ ਸਾਡੀ ਅਨਾਜ ਵੇਚਣ ਲੱਗਿਆਂ ਲੁੱਟ ਹੋਣੀ ਆ, ਉੱਥੇ ਜਿਹੜੇ ਲੋਕਾਂ ਨੇ ਖਾਣਾ ਖਰੀਦ ਕੇ, ਤੁਹਾਨੂੰ ਪਤਾ ਵੀ ਜਦੋਂ ਗੰਢਾ ਅਸੀਂ ਪੈਦਾ ਕਰਦੇ ਉਦੋਂ ਦੋ ਰੁਪਈਏ ਕਿਲੋ, ਜਦੋਂ ਸਟੋਰਾਂ 'ਚ ਚਲ ਜਾਂਦਾ ਉਦੋਂ ਸੌ ਹੋ ਜਾਂਦਾ। ਆਉਣ ਵਾਲੇ ਸਮੇਂ 'ਚ ਕਣਕ ਦਾ ਤੇ ਝੋਨੇ ਦਾ ਵੀ ਇਹੋ ਹਾਲ ਹੋਣਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ। ਆਪਾਂ ਦੀ ਸੰਗੀ ਦੇ ਫੁੱਟ ਰੱਖ ਕੇ ਆਪਾਂ ਨੂੰ
ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਵੱਲੋਂ ਲੰਮਾ ਸੰਘਰਸ਼ ਜਿਹੜਾ ਵਿੱਢਿਆ ਗਿਆ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਫਿਰ ਦੁਬਾਰਾ ਖੇਤੀ ਕਾਨੂੰਨਾਂ ਨੂੰ ਲਾਗੂ ਕਰਨ ਜਾ ਰਹੀ ਆ। ਦੂਜੇ ਪਾਸੇ ਸ਼ੰਭੂ ਤੇ ਖਨੌਰੀ ਤੇ ਬੈਠੇ ਕਿਸਾਨਾਂ ਦੀ ਹਮਾਇਤ ਲਈ ਅੱਜ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਸਾਡੇ ਨਾਲ ਨੇ, ਜ਼ਿਲ੍ਹਾ ਪ੍ਰਧਾਨ ਨੇ। ਪ੍ਰਧਾਨ ਸਾਹਿਬ, ਅੱਜ ਦਾ ਜਿਹੜਾ ਏਜੰਡਾ ਸੀਗਾ, ਅੱਜ ਡੀਸੀ ਦਫ਼ਤਰ ਦਾ ਘਿਰਾਓ ਕਰਨ ਦਾ ਕੀ ਕਾਰਨ ਸੀਗਾ ਜੀ?
ਸਾਡਾ ਆਲ ਇੰਡੀਆ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ, ਅੱਜ ਸਾਰੇ ਰਾਜਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਡੀਸੀ ਦਫ਼ਤਰਾਂ ਦੇ ਅੱਗੇ ਜਿਹੜੇ ਧਰਨੇ ਆ, ਪ੍ਰਦਰਸ਼ਨ ਉਹ ਕੀਤੇ ਜਾ ਰਹੇ ਆ। ਉਹਦੇ ਸਾਡੀ ਮੁੱਖ ਮੰਗ ਆ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਖੇਤੀ ਮੰਡੀਕਰਨ ਦੇ ਸੰਬੰਧੀ ਖਰੜਾ ਸੂਬੇ ਦੀਆਂ ਸਰਕਾਰਾਂ ਨੂੰ ਭੇਜਿਆ, ਉਹਨੂੰ ਅਸੀਂ ਮੰਨਦੇ ਹਾਂ ਵੀ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਰੱਦ ਕਰਾਏ, ਉਹਦੇ 'ਚ ਜੋ ਪਹਿਲਾਂ ਮੰਡੀ ਬੋਰਡ ਨੂੰ ਨਿੱਜੀ ਮੰਡੀ 'ਚ ਬਦਲਣ ਦਾ ਪਲਾਨ ਸੀ, ਅੱਜ ਵੀ ਉਹਨੂੰ ਉਸੇ ਤਰ੍ਹਾਂ ਹੀ ਸੂਬਿਆਂ ਸਰਕਾਰਾਂ ਰਾਹੀਂ ਲਾਗੂ ਕਰਾਉਣ ਦੀ ਨੀਤੀ ਆ। ਸਾਡੀ ਮੰਗ ਆ ਵੀ ਉਹ ਜਿਹੜਾ ਖਰੜਾ ਘੱਲਿਆ ਉਹਨੂੰ ਰੱਦ ਕੀਤਾ ਜਾਵੇ। ਨਾਲ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਜਿਹੜੇ ਪਿਛਲੇ ਫਰਵਰੀ ਮਹੀਨੇ ਤੋਂ ਸੰਘਰਸ਼ ਕਰ ਰਹੇ ਨੇ, ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ, ਕਿਉਂਕਿ ਸਰਕਾਰ ਵੱਲੋਂ ਮੰਨੀਆਂ ਮੰਗਾਂ ਉਹ ਲਾਗੂ ਕਰਨੀਆਂ ਨੇ, ਉਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਡੱਲੇਵਾਲ ਜਿਹੜਾ ਭੁੱਖ ਹੜਤਾਲ ਤੇ ਬੈਠੇ ਨੇ ਉਹਨਾਂ ਦੀ ਭੁੱਖ ਹੜਤਾਲ ਖੁਲ੍ਹਾਈ ਜਾਵੇ। ਇਹਦੇ ਸੰਯੁਕਤ ਮੋਰਚੇ ਦੀ ਇਹ ਜਿਹੜੀ ਮੰਗ ਆ, ਉਹਦੇ ਤੇ ਅੱਜ ਦਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ।
ਪ੍ਰਧਾਨ ਜੀ, ਲਗਾਤਾਰ ਡੀਸੀ ਦਫ਼ਤਰ ਦਾ ਘਿਰਾਓ ਕਰਦੇ ਆਉਂਦੇ ਹੋ, ਪਰ ਸੁਣਵਾਈ ਕਿਸੇ ਵੀ ਜਗ੍ਹਾ ਤੇ ਨਹੀਂ ਹੁੰਦੀ। ਲੱਗਦਾ ਨਹੀਂ ਆ ਜਾ ਕੇ ਸਿੱਧਾ ਕੇਂਦਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਆ? ਦਿੱਲੀ ਪਹੁੰਚਣ ਨਹੀਂ ਦਿੱਤਾ ਜਾ ਤੁਹਾਡੇ ਜਥੇਬੰਦੀਆਂ ਵੱਲੋਂ, ਤੁਹਾਡੇ ਜਥੇਬੰਦੀਆਂ ਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਉੱਥੇ।
ਵੇਖੋ, ਜਦੋਂ ਕੋਈ ਲੜਾਈ ਸ਼ੁਰੂ ਹੁੰਦੀ ਆ, ਆਪਾਂ ਤਿੰਨ ਕਾਲੇ ਕਾਨੂੰਨਾਂ ਦੇ ਵਿਰੁੱਧ ਜਦੋਂ ਲੜਾਈ ਸ਼ੁਰੂ ਕੀਤੀ ਆ, ਉਦੋਂ ਕਰੋਨਾ ਕਾਲ ਦੇ ਵਿੱਚ ਆਪਾਂ ਕੋਠੇ ਦੀਆਂ ਛੱਤਾਂ ਤੋਂ ਲੋਕਾਂ ਨੂੰ ਸੰਬੋਧਨ ਕੀਤਾ ਸੀ ਸਪੀਕਰਾਂ ਰਾਹੀਂ। ਉਹ ਕੋਠਿਆਂ ਦੀਆਂ ਛੱਤਾਂ ਤੋਂ ਸ਼ੁਰੂ ਹੋਈ ਲੜਾਈ ਡੀਸੀ ਦਫ਼ਤਰਾਂ ਰਾਹੀਂ ਪੰਜਾਬ ਦੇ ਵਿੱਚ ਦੀ ਹੁੰਦੀ ਹਰਿਆਣੇ ਦੀ, ਦਿੱਲੀ ਦੀਆਂ ਬਾਰਡਰਾਂ ਤੇ ਗਏ। ਅਸਲ ਦੇ ਵਿੱਚ ਇਹ ਸ਼ੁਰੂਆਤ ਹੀ ਆ, ਕੇਂਦਰ ਦੇ ਨਾਲ ਵੀ ਲੜਾਂਗੇ, ਪਰ ਲੜਾਈ ਦਾ ਰੂਪ ਕਿਹੋ ਜਿਹਾ ਹੋਵੇ, ਲੋਕਾਂ ਨੂੰ ਜਗਾਏ ਤੋਂ ਬਿਨਾਂ ਆਪਾਂ ਜਥੇਬੰਦੀ ਤੌਰ ਤੇ ਸਰਕਾਰ ਨੂੰ ਨਹੀਂ ਜਿੱਤ ਸਕਦੇ। ਲੋਕਾਂ ਦੇ ਵਿਰੋਧ ਦੇ ਅੱਗੇ ਸਰਕਾਰ ਨੂੰ ਝੁਕਣਾ ਪੈਂਦਾ ਤੇ ਲੋਕਾਂ ਤੱਕ ਪਹੁੰਚ ਕਰਨ ਦੇ ਲਈ ਸਾਡੇ ਕੋਲੇ ਵੱਖ-ਵੱਖ ਹਥਿਆਰ ਹੁੰਦੇ ਨੇ ਵੀ ਡੀਸੀ ਦਫ਼ਤਰਾਂ ਰਾਹੀਂ, ਸੜਕਾਂ ਰਾਹੀਂ, ਬਲਾਕ ਪੱਧਰ ਤੇ, ਪਿੰਡਾਂ ਪੱਧਰ ਤੇ ਲੋਕਾਂ ਨੂੰ ਕਿਸ ਤਰ੍ਹਾਂ ਜਗਾਇਆ ਜਾ ਸਕੇ। ਇਹ ਤੋਂ ਪਹਿਲਾਂ ਆਪਾਂ ਅਠਾਰਾਂ ਤਰੀਕ ਨੂੰ ਪਿੰਡਾਂ ਦੇ ਵਿੱਚ ਮਾਰਚ ਕੀਤੇ ਨੇ ਵੀ ਆਓ ਤੇਈ ਤਰੀਕ ਨੂੰ ਜਿਹੜਾ ਉਹ ਆਪਾਂ ਡੀਸੀ ਦਫ਼ਤਰ ਚੱਲੀਏ। ਇਹਦੋਂ ਅੱਗੇ ਜੋ ਸੰਯੁਕਤ ਮੋਰਚਾ ਕਾਲ ਦੇਊਗਾ ਉਹਨੂੰ ਲਾਗੂ ਕਰਾਂਗੇ।
ਸੱਤ ਸੌ ਤੋਂ ਵੱਧ ਕਿਸਾਨਾਂ ਦੀ ਜਿਹੜੀਆਂ ਸ਼ਹੀਦੀਆਂ ਹੋ ਗਈਆਂ, ਮੌਤਾਂ ਹੋ ਗਈਆਂ, ਲੱਗਦਾ ਕੋਈ ਮੁੱਲ ਨਹੀਂ ਪਿਆ ਇਸ ਹਿਸਾਬ ਦੇ ਨਾਲ ਜੇ ਸਰਕਾਰ ਨੇ ਦੁਬਾਰਾ ਖੇਤੀ ਕਾਨੂੰਨ ਲਾਗੂ ਕਰ ਦਿੱਤੇ ਆ ਤੇ?
ਨਹੀਂ, ਆਪਾਂ ਇਹ ਨਹੀਂ ਆਖ ਸਕਦੇ ਵੀ ਉਹਨਾਂ ਸ਼ਹੀਦੀਆਂ ਦਾ ਮੁੱਲ ਨਹੀਂ ਪਿਆ। ਉਹਨਾਂ ਸ਼ਹੀਦੀਆਂ ਦੀ ਬਦੌਲਤ ਆਪਾਂ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਉਹ ਜਿਹੜਾ ਸਰਕਾਰ ਸਿੱਧਾ ਅਟੈਕ ਲੈ ਕੇ ਆਈ ਸੀ ਸਾਡੀਆਂ ਜ਼ਮੀਨਾਂ ਤੇ, ਉਹਦੇ 'ਚ ਕਨੈਕਟ ਫਾਰਮਿੰਗ ਫਾਰਮਿੰਗ ਦਾ ਜਿਹੜਾ ਸੀ ਵੀ ਜ਼ਮੀਨਾਂ ਠੇਕੇ ਤੇ ਦਿਓ ਜਾਂ ਕਨੈਕਟ ਕਰ ਲਓ ਵੀ ਕੀ ਬੀਜਣਾ, ਮੰਡੀਆਂ ਨੂੰ ਤੋੜਨ ਵਾਲੀ, ਉਹ ਸਾਰਾ ਰੱਦ ਕਰਾ ਕੇ ਆਏ ਹਾਂ। ਅੱਜ ਸਰਕਾਰ ਜੇ ਚੋਰ ਮੋਜ ਰਾਹੀਂ ਸਟੇਟ ਦੀਆਂ ਸਰਕਾਰਾਂ ਰਾਹੀਂ ਲੈ ਕੇ ਆਈ ਆ, ਇਹਨੂੰ ਵੀ ਪਿੱਛੇ ਧੱਕਣ 'ਚ ਕਾਮਯਾਬ ਹੋਵਾਂਗੇ। ਪਰ ਸਰਕਾਰ ਦੀ ਇਹ ਮਨਸ਼ਾ ਵੀ ਜਿੱਥੇ ਭਾਜਪਾ ਦੀ ਸਰਕਾਰ ਹੋਊਗੀ ਉੱਥੇ ਲਾਗੂ ਕਰਨੇ ਸੌਖੇ ਹੋ ਜਾਣਗੇ। ਇਹ ਕਰਕੇ ਸਰਕਾਰ ਦੇ ਨਾਲ ਮਨਸ਼ਾ ਜਿਹੜੀ ਸਰਕਾਰ ਦੀ ਉਹਨੂੰ ਫੇਲ ਕਰਨ ਦੇ ਲਈ ਇਹ ਸਾਰੇ ਸੂਬਿਆਂ ਦੇ ਵਿੱਚ ਵੱਡੀ ਪੱਧਰ ਤੇ ਅੱਜ ਜਿਹੜੇ ਨੇ ਡੀਸੀ ਦਫ਼ਤਰਾਂ ਅੱਗੇ ਸਰਕਾਰ ਨੂੰ ਇਹ ਚੇਤਾਵਨੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਸੇ ਤਰ੍ਹਾਂ ਦਾ ਸੰਘਰਸ਼ ਜਿਹੜਾ ਉਹ ਫਿਰ ਦੁਬਾਰਾ ਹੋ ਸਕਦਾ।
ਡਾਕਟਰ ਸਾਹਿਬ, ਗੱਲ ਕਰੀਏ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਲਗਾਤਾਰ ਖੇਤੀ ਨੀਤੀ ਨੂੰ ਖਤਮ ਕਰਨ ਤੇ ਸਰਕਾਰ ਲੱਗੀ ਹੋਈ ਹੈ, ਪਰ ਲੱਗਦਾ ਨਹੀਂ ਹੈ ਪੰਜਾਬ ਦਾ ਨੌਜਵਾਨ ਤਾਂ ਵਿਦੇਸ਼ਾਂ 'ਚ ਜਾ ਰਿਹਾ ਤੇ ਅਸੀਂ ਸਰਕਾਰ ਦੇ ਕੋਲੋਂ ਮੰਗਾਂ ਕਰ ਰਹੇ ਹਾਂ ਕਿ ਸਾਨੂੰ ਸਾਡੀਆਂ ਐਮਐਸਪੀ ਦਿੱਤੀ ਜਾਣ, ਸਾਨੂੰ ਗਰੰਟੀ ਕਾਨੂੰਨ ਜਿਹੜੇ ਉਹ ਦਿੱਤੇ ਜਾਣ।
ਵੇਖੋ, ਮਾਈਗ੍ਰੇਸ਼ਨ ਅੱਜ ਤੋਂ ਨਹੀਂ, ਮਾਈਗ੍ਰੇਸ਼ਨ ਕਈ ਸਾਲਾਂ ਤੋਂ ਚੱਲਦੀ ਰਹੀ ਆ।
ਪਰ ਹੁਣ ਤਾਂ ਬਿਲਕੁਲ ਪੰਜਾਬ ਖਾਲੀ ਹੁੰਦਾ ਜਾ ਰਿਹਾ ਜੀ।
ਨਹੀਂ, ਹੁਣ ਵਾਪਸੀ ਵੀ ਹੋਊਗੀ। ਹੁਣ ਕਈ ਦੇਸ਼ਾਂ ਨੇ ਸਖਤਾਈਆਂ ਕਰਤੀਆਂ, ਕਈ ਲੋਕ ਹੁਣ ਸਮਝ ਰਹੇ ਆ ਵੀ ਸਾਨੂੰ ਆਪਣੀ ਜ਼ਮੀਨ ਤੇ, ਬਹੁਤ ਸਾਰੇ ਨੌਜਵਾਨ ਜਿਹੜੇ ਦੇਸ਼ਾਂ 'ਚੋਂ ਵਾਪਸ ਵੀ ਆ ਰਹੇ ਆ। ਵੇਖੋ, ਜਿੱਥੇ ਮਰਜ਼ੀ ਕੋਈ ਚੱਲ ਜੇ, ਆਪਣਾ ਘਰ ਨੂੰ ਕੋਈ ਨਹੀਂ ਭੁੱਲਦਾ। ਸੋ ਇਸ ਕਰਕੇ ਆਪਣੀਆਂ ਜ਼ਮੀਨਾਂ, ਆਪਣੇ ਕਾਰੋਬਾਰ ਬਚਾਉਣ ਲਈ ਪਹਿਲਾਂ ਵੀ ਜਿਹੜੇ ਸਾਡੇ ਬਾਹਰ ਵੀ ਗਏ ਆ ਸਾਡੇ ਨੌਜਵਾਨ, ਉਹਨਾਂ ਨੇ ਵੀ ਜਦੋਂ ਦਿੱਲੀ ਅੰਦੋਲਨ ਚੱਲਿਆ, ਬਾਹਰਲੇ ਦੇਸ਼ਾਂ ਦੇ ਵਿੱਚ ਐਮਬੈਸੀਆਂ ਦੇ ਅੱਗੇ ਪ੍ਰੋਟੈਸਟ ਕੀਤੇ, ਕਾਰ ਰੈਲੀਆਂ ਕੀਤੀਆਂ, ਜੋ ਕੁਝ ਹੋ ਸਕਦਾ ਸੀ ਉਹਨਾਂ ਨੇ ਕੀਤਾ। ਉਹਨਾਂ ਦੇ ਨਾਲ ਸਾਡੀ ਦੁਨੀਆ ਦੇ ਵਿੱਚ ਆਵਾਜ਼ ਹੋਰ ਫੈਲੀ ਆ, ਨਾ ਕਿ ਘਟੀ ਆ। ਕੱਲ੍ਹ ਨੂੰ ਉਹਨਾਂ ਨੂੰ ਵੀ ਪਤਾ ਵੀ ਜੋ ਅਸੀਂ ਪੰਜਾਬ ਦੇ ਆ, ਕੱਲ੍ਹ ਨੂੰ ਪਰਸੋਂ ਨੂੰ ਸਾਨੂੰ ਵਾਪਸ ਮੁੜਨਾ ਪੈਣਾ ਵਾ। ਸੇ ਸਾਡੀ ਜਨਮ ਭੂਮੀ ਆ, ਸਾਡੇ ਗੁਰੂ ਪੀਰਾਂ ਦੀ ਧਰਤੀ ਆ। ਜਿੰਨਾ ਚਿਰ ਇੱਥੇ ਲੰਗਰ ਪੱਕਦਾ ਵਾ, ਇਹ ਦੁਨੀਆ 'ਚ ਵੰਡਿਆ ਜਾਂਦਾ ਵਾ, ਇਹ ਤੋਂ ਸਾਂਝੀ ਵਾਰਤਾ ਦੀ ਗੱਲ ਜਾਂਦੀ ਆ। ਇਹਦੇ ਵਾਸਤੇ ਅੱਜ ਬਾਹਰਲੇ ਵੀ, ਇੱਥੋਂ ਵਾਲੇ ਵੀ ਸਾਰੇ ਲੜਾਈ ਲੜਨਗੇ, ਲੜਦੇ ਆ ਰਹੇ ਆ ਤੇ ਗਾਂਹ ਵੀ ਲੜਨਗੇ।
ਖਾਸ ਕਰਕੇ ਡੱਲੇਵਾਲ ਸਾਹਿਬ ਅੱਜ ਕਈ ਹਫ਼ਤੇ ਹੋ ਗਏ ਨੇ ਭੁੱਖ ਹੜਤਾਲ ਤੇ ਬੈਠੇ ਨੇ, ਪਰ ਹਾਲੇ ਤੱਕ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋਈ। ਉਗਰਾਹਾਂ ਜਥੇਬੰਦੀ ਵੱਲ ਕੋਈ ਸਟੈਂਡ ਲੈਣ ਜਾ ਰਹੀ ਹੈ? ਆਉਣ ਵਾਲੇ ਦਿਨਾਂ 'ਚ ਖਨੌਰੀ ਨੂੰ ਰੁਖ ਕਰ ਸਕਦੇ ਹੋ, ਦਿੱਲੀ ਨੂੰ ਤੁਸੀਂ ਰੁਖ ਕਰ ਸਕਦੇ ਹੋ?
ਵੇਖੋ, ਡੱਲੇਵਾਲ ਸਾਹਿਬ ਦਸ ਮਹੀਨੇ ਤੋਂ ਲਗਾਤਾਰ ਸੰਘਰਸ਼ ਦੇ ਮੈਦਾਨ 'ਚ ਆ। ਜੋ ਮੰਗਾਂ ਉਸ ਨਾਲ ਐਸਕੇਐਮ ਵੀ ਸਹਿਮਤ ਆ, ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਸਹਿਮਤ ਆ। ਚਲੋ ਉਹਨਾਂ ਨੇ ਫੈਸਲਾ ਕਰਕੇ ਕੁਝ ਜਥੇਬੰਦੀਆਂ ਨੇ ਸੰਘਰਸ਼ ਦਾ ਐਲਾਨ ਕੀਤਾ। ਦਸ ਮਹੀਨੇ ਹੋ ਗਏ ਆ, ਸਰਕਾਰ ਨੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ, ਜੋ ਕਿ ਮਾੜੀ ਗੱਲ ਆ। ਗੱਲ ਕਰਨੀ ਚਾਹੀਦੀ ਸੀ, ਕਿਹੜੀਆਂ ਮੰਗਾਂ ਵਾ, ਕੋਈ ਨਾ ਕੋਈ ਸਮਾਂ ਹੱਲ ਕੱਢਣਾ ਚਾਹੀਦਾ। ਪਰ ਸਰਕਾਰ ਲਗਾਤਾਰ ਭਗੌੜੀ ਆ। ਕਿੱਦਾਂ ਦੀ ਸਰਕਾਰ ਐਰਕਾਂ ਵੇਖੀ ਆ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਜਿਹੜੀ ਬਣੀ ਆ ਮੋਦੀ ਸਰਕਾਰ, ਵੀ ਆਪਣੇ ਲੋਕਾਂ ਦੀ ਗੱਲ ਨਹੀਂ ਸੁਣ ਰਹੀ, ਆਪਣੇ ਲੋਕਾਂ ਨਾਲ ਕਿੱਦਾਂ ਦਾ ਟਰੀਟ ਕੀਤਾ ਜਾ ਰਿਹਾ ਵਾ। ਕਮ ਸੇ ਕਮ ਜਿਹੜਾ ਬੰਦਾ ਭੁੱਖ ਹੜਤਾਲ ਤੇ ਬੈਠਾ ਉਹਨੂੰ ਵਜ੍ਹਾ ਤੇ ਪੁੱਛਣੀ ਚਾਹੀਦੀ ਆ ਨਾ। ਪਰ ਇਹ ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ। ਮਨੀਕਰਨ ਦੇ ਵਿੱਚ ਹਜ਼ਾਰਾਂ ਲੋਕ ਜਿਹੜੇ ਮਾਰ ਦਿੱਤੇ ਗਏ ਆ, ਪਰ ਪ੍ਰਧਾਨ ਮੰਤਰੀ ਇੱਕ ਸ਼ਬਦ ਨਹੀਂ ਬੋਲਿਆ। ਅਸੀਂ ਇਹ ਪ੍ਰਧਾਨ ਮੰਤਰੀ ਤੋਂ ਕੋਈ ਉਮੀਦ ਨਹੀਂ ਕਰਦੇ ਵੀ ਇਹ ਕੋਈ ਜੇ ਕੋਈ ਬੰਦਾ ਆਪਣੀ ਜਾਨ ਗਵਾ ਲੂਗਾ ਉਹਦੇ ਵਾਸਤੇ ਕੋਈ ਰਹਿਮਦਿਲੀ ਹੋਊਗੀ। ਸਾਨੂੰ ਇਕੱਠੇ ਹੋ ਕੇ ਜਿਹੜੇ ਸੰਘਰਸ਼ ਕਰ ਰਹੇ ਆ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਇਕੱਠੇ ਹੋ ਕੇ ਸਾਡੀ ਤਾਕਤ ਸਾਡਾ ਏਕਾ ਵਾ। ਜਿੰਨਾ ਚਿਰ ਅਸੀਂ ਕਹੇ ਏਕੇ ਬਿਨਾਂ ਇਨਕਲਾਬ ਜਿਹੜਾ ਨਹੀਂ ਆ ਸਕਦਾ। ਇਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ, ਜਿਹੜੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਉਹਨਾਂ ਦੇ ਨਾਲ ਵੀ ਬੀਤੇ ਦੋ ਦਿਨ ਪਹਿਲਾਂ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਰਾਜੇਵਾਲ ਜਾਂ ਜਿੰਨੇ ਗਰੁੱਪ ਆ ਐਸਕੇਐਮ ਦੇ, ਸਾਰਿਆਂ ਨੇ ਪਟਿਆਲੇ ਦੇ ਵਿੱਚ ਮੀਟਿੰਗ ਕੀਤੀ ਆ ਤੇ ਇਹ ਗੱਲ ਵਿੱਚ ਪੰਧੇਰ ਸਾਹਿਬ ਆਗੂ ਉੱਥੇ ਪਹੁੰਚੇ ਆ, ਗੈਰ ਰਾਜਨੀਤਿਕ ਦਾ ਆਗੂ ਨਹੀਂ ਪਹੁੰਚਿਆ। ਉਹਨਾਂ ਨਾਲ ਵੀ ਲਗਾਤਾਰ ਪਹਿਲਾਂ ਵੀ ਛੇ ਮੈਂਬਰੀ ਕਮੇਟੀ ਬਣਾਈ, ਉਹਨਾਂ ਨਾਲ ਲਗਾਤਾਰ ਗੱਲਬਾਤ ਜਾਰੀ ਆ। ਅਸੀਂ ਚਾਹੁੰਦੇ ਆ ਵੀ ਉਹ ਵੀ ਨਾਲ ਰਲਣ, ਕੋਈ ਸਾਂਝਾ ਮੋਰਚਾ ਲਿਖਿਆ ਜਾਵੇ। ਇਹ ਜਿਹੜਾ ਹਾਕਮ ਆ ਇਹ ਬੜਾ ਕਠੋਰ ਹਾਕਮ ਆ, ਇਹ ਤੇ ਭੁੱਖ ਹੜਤਾਲ ਵਰਗੀਆਂ ਜਾਂ ਹੋਰ ਕੋਈ ਮਸਲੇ ਜਿਹੜੇ ਆ, ਇਹਦੇ ਜਿੰਨਾ ਚਿਰ ਆਪਾਂ ਇਕੱਠੇ ਹੋ ਕੇ ਇਹਨੂੰ ਆਲੇ ਦੁਆਲੇ ਘੇਰਾ ਨਹੀਂ ਪਾਉਂਦੇ ਓਨਾ ਚਿਰ ਇਹ ਕਾਬੂ 'ਚ ਨਹੀਂ ਆਉਣ ਵਾਲਾ।
ਪ੍ਰਧਾਨ ਜੀ, ਡੀਸੀ ਦਫ਼ਤਰ ਅੰਮ੍ਰਿਤਸਰ ਦਾ ਤੁਸੀਂ ਘਿਰਾਓ ਕੀਤਾ ਹੋਇਆ, ਆਉਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲਾਂ ਵੀ ਡਾਢੀਆਂ ਹੋਣਗੀਆਂ, ਇਹਦੇ ਨਾਲ ਕੇਂਦਰ ਸਰਕਾਰ ਨੂੰ ਕੀ ਫਰਕ ਪੈਣਾ? ਕੰਮ ਤਾਂ ਪੰਜਾਬ ਦੇ ਲੋਕਾਂ ਨੇ ਇੱਥੋਂ ਕਰਵਾਉਣੇ ਹੁੰਦੇ ਆ। ਦੂਜੀ ਗੱਲ ਕਰੀਏ, ਲੋਕਲ ਬੋਡੀ ਚੋਣਾਂ ਹੋਈਆਂ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਭਰ ਦੇ ਵਿੱਚ ਚੋਣਾਂ ਲੜੀਆਂ, ਸੀਟਾਂ ਵੀ ਖੜੀਆਂ, ਕੋਈ ਕੋਈ ਨਿੱਕਾ ਜਿਹਾ ਵਿਰੋਧ ਵੀ ਤੁਹਾਡਾ ਸਾਹਮਣੇ ਨਹੀਂ ਆਇਆ।
ਵੇਖੋ, ਵਿਰੋਧ ਨਿੱਕਾ ਨਹੀਂ, ਵਿਰੋਧ ਬਹੁਤ ਵੱਡੀ ਪੱਧਰ ਤੇ ਹੋਇਆ ਇਹਨਾਂ ਦਾ। ਜਿਹੜਾ ਕੇਂਦਰ ਦੇ ਵਿੱਚ ਇਹਨਾਂ ਦੀ ਸਰਕਾਰ ਆ, ਜਿੱਡਾ ਮੈਜੋਰਟੀ ਪਹਿਲਾਂ ਸੀ ਉਹਦੇ ਮੁਕਾਬਲੇ ਮੈਜੋਰਟੀ ਬਹੁਤ ਕਮਜ਼ੋਰ ਆ ਇਹਨਾਂ ਦੇ ਕੋਲ। ਜਾਣੇ
ਅੰਮ੍ਰਿਤਸਰ ਦੇ ਵਿੱਚ ਕੌਂਸਲਰ ਕਾਫੀ ਬਣਾ ਗਈ ਹੈ ਜੀ।
ਬਹੁਮਤ ਲੈਣ ਦੇ ਵਿੱਚ ਸਰਕਾਰ ਨਾਕਾਮ ਰਹੀ ਆ। ਸਾਡਾ ਮਸਲਾ ਇਹ ਨਹੀਂ ਵੀ ਕੌਂਸਲਰ ਕਿਹਦੇ ਕਿੰਨੇ ਬਣ ਗਏ, ਅਸਲ ਦੇ ਵਿੱਚ ਇਹ ਆ ਕਿ ਅਸੀਂ ਆਪਣੇ ਹੱਕ ਲਈ ਲੜ ਕਿੰਨਾ ਰਹੇ ਆ, ਉਹਦਾ ਸਾਡਾ ਸਰਕਾਰ ਤੇ ਦਬਾਅ ਕੀ ਆ। ਆ ਪੰਜਾਬ ਦੇ ਲੋਕਾਂ ਦਾ ਜੇ ਦਬਾਅ ਆ ਤਾਂ ਸਰਕਾਰ ਨੇ ਮੰਗਾਂ ਪਹਿਲਾਂ ਮੰਨੀਆਂ। ਇਹ ਕਰਕੇ ਜੇ ਅਸੀਂ ਇਕੱਠੇ ਹੁੰਦੇ ਆ, ਇਥੋਂ ਹੋਕਾ ਦਿੰਦੇ ਆ, ਲੋਕਾਂ ਨੂੰ ਜਗਾਉਣ ਦਾ ਤਰੀਕਾ ਹੀ ਇਹ ਆ ਵੀ ਆਪਾਂ ਕਿਤੇ ਇਕੱਠੇ ਹੁੰਦੇ ਆ, ਜਿਹੜੇ ਕੰਮ ਕਰਾਉਣ ਵਾਲੇ ਆਏ ਜਿਨ੍ਹਾਂ ਨੂੰ ਤੁਸੀਂ ਆਂਦੇ ਮੁਸ਼ਕਲਾਂ ਪੈਦਾ ਹੁੰਦੀਆਂ, ਉਹਨਾਂ ਨੂੰ ਘੱਟੋ ਘੱਟ ਇਹ ਸੋਚਣਾ ਤੇ ਪਊਗਾ ਵੀ ਜੇ ਆਹ ਲੋਕ ਲੜ ਰਹੇ ਨੇ, ਜ਼ਮੀਨਾਂ ਸਾਡੀਆਂ ਵੀ ਆ, ਰੋਟੀ ਅਸਾਂ ਵੀ ਖਾਣੀ ਆ, ਅਸੀਂ ਵੀ ਅੰਨ ਖਾਣਾ, ਜਿੱਥੇ ਸਾਡੀ ਅਨਾਜ ਵੇਚਣ ਲੱਗਿਆਂ ਲੁੱਟ ਹੋਣੀ ਆ, ਉੱਥੇ ਜਿਹੜੇ ਲੋਕਾਂ ਨੇ ਖਾਣਾ ਖਰੀਦ ਕੇ, ਤੁਹਾਨੂੰ ਪਤਾ ਵੀ ਜਦੋਂ ਗੰਢਾ ਅਸੀਂ ਪੈਦਾ ਕਰਦੇ ਉਦੋਂ ਦੋ ਰੁਪਈਏ ਕਿਲੋ, ਜਦੋਂ ਸਟੋਰਾਂ 'ਚ ਚਲ ਜਾਂਦਾ ਉਦੋਂ ਸੌ ਹੋ ਜਾਂਦਾ। ਆਉਣ ਵਾਲੇ ਸਮੇਂ 'ਚ ਕਣਕ ਦਾ ਤੇ ਝੋਨੇ ਦਾ ਵੀ ਇਹੋ ਹਾਲ ਹੋਣਾ। ਇਹ ਕਰਕੇ ਜਿਹੜੇ ਸਰਕਾਰ ਤਰਕ ਦਿੰਦੀ ਆ ਵੀ ਇਹਦੇ ਨਾਲ ਪ੍ਰਾਈਵੇਟ ਪਲੇਅਰ ਨੇ ਆਉਣਾ, ਮੰਡੀ ਦੇ ਵਿੱਚ ਮੁਕਾਬਲੇਬਾਜ਼ੀ ਹੋਣੀ ਆ, ਕਿਸਾਨ ਨੂੰ ਇਹਦਾ ਫਾਇਦਾ ਹੋਣਾ, ਉਹਦੇ ਲਈ ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਜਿਹੜੀ ਸਾਡੀ ਬਾਸਮਤੀ ਆ, ਜਿਹੜੇ ਸਾਡੇ ਮਟਰ ਨੇ, ਜਿਹੜੇ ਸਾਡੇ ਆਲੂ ਨੇ, ਉਹ ਜਿਸ ਤਰ੍ਹਾਂ ਰੋਲਦੇ ਨੇ ਉਸ ਤਰ੍ਹਾਂ ਹੀ ਰੋਲਣੀਆਂ, ਉਹਦੇ ਸਾਨੂੰ ਕਿੰਨਾ ਕੁ ਫਾਇਦਾ ਹੁੰਦਾ? ਜਿਹੜਾ ਮੰਡੀ ਫਸਲ ਵੇਚ ਕੇ ਆਉਂਦਾ, ਇਹੋ ਜੀ ਸਬਜ਼ੀ ਵੇਚ ਕੇ ਆਉਂਦਾ ਉਹ ਵੀ ਰੋਂਦਾ ਆਉਂਦਾ, ਤੇ ਜਿਹੜਾ ਖਰੀਦ ਕੇ ਘਰ ਨੂੰ ਖੜਦਾ ਉਹ ਵੀ ਰੋਂਦਾ ਜਾਂਦਾ। ਆਉਣ ਵਾਲੇ ਸਮੇਂ 'ਚ ਅਨਾਜ ਦਾ ਵੀ ਇਹੋ ਹਾਲ ਹੋਣਾ। ਇਹ ਕਰਕੇ ਲੋਕਾਂ ਨੂੰ ਨਾਲ ਜੋੜਨ ਦੇ ਲਈ ਸਾਡੇ ਤਰੀਕੇ ਨੇ ਇਹਨੂੰ ਵਰਤ ਰਹੇ ਆ। ਇਹ ਜਿਹੜੀ ਲਹਿਰ ਆ ਲੋਕਾਂ ਦੀ, ਇਹ ਖੜੀ ਹੋਊਗੀ ਸਰਕਾਰ ਦੇ ਖਿਲਾਫ, ਵੱਸ ਹੋਊਗੀ।
ਹੁਣ ਸੰਯੁਕਤ ਕਿਸਾਨ ਮੋਰਚਾ ਕੀ ਡੱਲੇਵਾਲ ਸਾਹਿਬ ਦੀ ਮੌਤ ਉਡੀਕ ਰਿਹਾ ਵੀ ਕਦੋਂ ਸ਼ਹੀਦੀ ਦੇਣਗੇ, ਕਦੋਂ ਪੂਰੀ ਹੋਣਗੇ ਤੇ ਸ਼ਾਇਦ ਅਸੀਂ ਉਦੋਂ ਦਿੱਲੀ ਨੂੰ ਕੂਚ ਕਰਾਂਗੇ? ਕਦੋਂ ਤੱਕ ਇਸੇ ਤਰ੍ਹਾਂ ਪਾੜ ਪਾੜ ਪੜ ਕੇ ਆਪਣੀਆਂ ਜਥੇਬੰਦੀਆਂ ਚੱਲਦੀਆਂ ਰਹਿਣਗੀਆਂ?
ਵੇਖੋ, ਕੋਈ ਜਥੇਬੰਦੀ ਨਹੀਂ ਪਾਟੀ, ਸਰਕਾਰ ਨੂੰ ਇਹਦਾ ਭੁਲੇਖਾ ਆ। ਡੱਲੇਵਾਲ ਸਾਹਿਬ ਨੂੰ ਨਾ ਤੇ ਸਾਡੀ ਜਥੇਬੰਦੀ ਦੀ ਸਹਿਮਤੀ ਦੇ ਮੁਤਾਬਕ ਭੁੱਖ ਹੜਤਾਲ ਰੱਖੀ ਆ, ਸਾਡੀ ਇਹ ਸਰਕਾਰ ਤੋਂ ਮੰਗ ਆ।
ਇਸੇ ਕਰਕੇ ਨਹੀਂ ਜਾ ਰਹੀਆਂ ਜਥੇਬੰਦੀਆਂ ਫਿਰ ਵੀ ਸਾਡੀ ਸਹਿਮਤੀ ਨਾਲ ਸਾਰਾ ਕੁਝ ਨਹੀਂ ਹੋਇਆ।
ਜਿੰਨੀ ਵਾਰਾਂ ਵੀ ਤਸ਼ੱਦਦ ਹੋਇਆ, ਆਪਾਂ ਰੇਲਾਂ ਵੀ ਰੋਕੀਆਂ, ਟੋਲ ਵੀ ਰੋਕੇ, ਭਾਜਪਾ ਦੇ ਘਰ ਵੀ ਘੇਰੇ। ਸੰਜੋਗੀ ਜਥੇਬੰਦੀਆਂ ਦਾ ਹੁੰਦਾ ਵੀ ਲੜਦੇ ਮੈਦਾਨ ਦੇ ਵਿੱਚ ਉਹਨਾਂ ਦੀ ਹਮਾਇਤ ਕਿਹੜੇ ਕਿਹੜੇ ਤਰੀਕੇ ਨਾਲ ਹੋ ਸਕਦੀ ਆ। ਅੱਜ ਵੀ ਉਹਨਾਂ ਦੀ ਹਮਾਇਤ ਨਾਲ ਉਹਨਾਂ ਦਾ ਮੁੱਦਾ ਆ। ਇਸ ਕਰਕੇ ਅਸੀਂ ਇਸ ਗੱਲ ਤੋਂ ਭੱਜਦੇ ਨਹੀਂ ਵੀ ਜਾਂ ਉਹਨਾਂ ਦੀਆਂ ਮੰਗਾਂ ਗਲਤ ਨੇ। ਲੜਨ ਦਾ ਤਰੀਕਾ ਵੱਖੋ ਵੱਖਰਾ, ਉਹ ਵੀ ਲੜਨ ਡਏ, ਅਸੀਂ ਵੀ ਲੜਨ ਡਏ ਆ, ਪਰ ਨਾ ਕੰਮ ਹੀ ਸਰਕਾਰ ਦੀ ਆ ਕਿ ਸਰਕਾਰ ਜਿਹੜੀ ਆ ਉਹ ਕਿਸ ਤਰ੍ਹਾਂ ਲੋਕਾਂ ਦੇ ਉੱਤੇ ਡੰਡੇ ਵਰ੍ਹਾ ਰਹੀ ਆ, ਲੋਕਾਂ ਦੀਆਂ ਜਾਨਾਂ ਲੈ ਰਹੀ ਆ। ਇੰਨੇ ਇੰਨੇ ਦਿਨਾਂ ਤੋਂ ਜਿਹੜਾ ਅੰਨਦਾਤਾ ਜਿਹੜਾ ਅਨਾਜ ਪੈਦਾ ਕਰਦਾ, ਉਹਦੀ ਭੁੱਖੇ ਦੀ ਕੋਈ ਗੱਲ ਨਹੀਂ ਸੁਣਦਾ, ਤੇ ਸਾਨੂੰ ਇਹਦੇ ਤੇ ਸੋਚਣਾ ਚਾਹੀਦਾ ਵੀ ਆਉਣ ਵਾਲੇ ਸਮੇਂ ਸਰਕਾਰ ਨਾਲ ਫਿਰ ਟੱਕਰ ਕਿਸ ਤਰ੍ਹਾਂ ਲਈ ਜਾਵੇ।
ਪ੍ਰਧਾਨ ਜੀ, ਤੁਸੀਂ ਵੀ ਗੁਰਸਿੱਖ ਹੋ, ਬਹੁਤ ਸਾਰੇ ਲੋਕਾਂ ਨੇ ਸਵਾਲ ਚੁੱਕੇ ਡੱਲੇਵਾਲ ਸਾਹਿਬ ਦੇ ਵੀ ਸਿੱਖ ਮਰਿਆਦਾ ਦੇ ਅੰਦਰ ਭੁੱਖ ਹੜਤਾਲ ਹੈ ਹੀ ਨਹੀਂ ਕਿਤੇ।
ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਬਿਨਾਂ ਰੋਟੀ ਤੋਂ ਚੱਕੀਆਂ ਪੀਸੀਆਂ ਨੇ, ਜਿਨ੍ਹਾਂ ਨੇ ਖੰਨੇ ਖੰਨੇ ਰੋਟੀ ਤੇ ਗੁਜ਼ਾਰਾ ਕੀਤਾ ਆ। ਜਦੋਂ ਜ਼ਾਲਮ ਦੇ ਘੇਰੇ 'ਚ ਹਾਂ, ਜਿੱਥੇ ਰੋਟੀ ਉਹ ਬੰਦ ਕਰ ਸਕਦਾ ਸੀ ਉੱਥੇ ਨਹੀਂ ਕੀਤੀ। ਜੇ ਡੱਲੇਵਾਲ ਸਾਹਿਬ ਹੋਣੀ ਕਰਦੇ ਨੇ, ਉਹ ਗੁਰਸਿੱਖ ਨੇ ਰਹਿਤ ਮਰਜ਼ਾਦਾ ਦੇ ਹਿਸਾਬ ਦੇ ਨਾਲ, ਕਿਉਂਕਿ ਅਸੀਂ ਗੁਰਬਾਣੀ ਤੇ ਜਾਂ ਸਿੱਖੀ ਦੇ ਉੱਤੇ ਕੋਈ ਸਵਾਲ ਨਹੀਂ ਚੁੱਕਦੇ, ਪਰ ਇਹਦੇ ਤੇ ਸੋਚਣਾ ਚਾਹੀਦਾ ਕਿ ਲੜਾ ਮੈਦਾਨ ਦੇ ਵਿੱਚ ਲੜ ਕੇ ਮਰੀਏ, ਕਿਸੇ ਦੇ ਗਲ ਪੈ ਕੇ ਮਰੀਏ ਕਿ ਕਿਸੇ ਦੇ ਸਿਰ ਚੜ੍ਹ ਕੇ ਮਰ ਜਾਈਏ, ਉਹ ਸਾਡੀ ਆਪਣੀ ਸੋਚ ਆ। ਕੋਈ ਕਿਤਨਾ ਕਰਦਾ ਆ, ਉਹ ਆਡੋ ਅੱਡੀ ਜਥੇਬੰਦੀਆਂ ਦਾ ਆਪਣਾ ਲੜਨ ਦਾ ਸਵਾਲ ਆ।
ਤਾਂ ਵੜੈਚ ਸਾਹਿਬ, ਅਗਲਾ ਸੰਘਰਸ਼ ਕੀ ਹੈਗਾ ਤੁਹਾਡਾ ਇੱਥੋਂ ਧਰਨੇ ਤੋਂ ਬਾਅਦ ਜੀ?
ਵੇਖੋ, ਅੱਜ ਜਿਹੜਾ ਸੰਘਰਸ਼ ਦਾ ਐਲਾਨ ਹੋ ਗਿਆ ਵਾ, ਤੇਈ ਪਹਿਲਾਂ ਮੋਟਰਸਾਈਕਲ ਮਾਰਚ ਕੀਤੇ ਬੀਕੇਯੂ ਉਗਰਾਹਾਂ ਵੱਲੋਂ, ਅੱਜ ਪੂਰੇ ਭਾਰਤ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ। ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ ਉਸ ਨੂੰ ਇਨ ਬਿਨ ਲਾਗੂ ਕੀਤਾ ਜਾਊਗਾ।
ਸੋ ਧੰਨਵਾਦ। ਇਸ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ, ਜਿਨ੍ਹਾਂ ਦੇ ਵੱਲੋਂ ਅੱਜ ਡੀਸੀ ਦਫ਼ਤਰ ਅੰਮ੍ਰਿਤਸਰ ਦਾ ਘਿਰਾਓ ਕੀਤਾ ਗਿਆ, ਜਿਨ੍ਹਾਂ ਦਾ ਕਹਿਣਾ ਕਿ ਜਿੰਨਾ ਚਿਰ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਹਨਾਂ ਵੱਲੋਂ ਇਸੇ ਤਰ੍ਹਾਂ ਪੰਜਾਬ ਭਰ ਦੇ ਵਿੱਚ ਸੰਘਰਸ਼ ਕੀਤੇ ਜਾਣਗੇ।